ਖਬਰ 24/7 ਦੇ ਵਿੱਚ ਵਿਸ਼ਵ ਭਰ ਦੇ ਦਰਸ਼ਕਾਂ ਦਾ ਸਵਾਗਤ ਹੈ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸੋ ਇਸ ਪ੍ਰੋਗਰਾਮ ਦੇ ਵਿੱਚ ਖਬਰਾਂ ਦੇ ਉੱਤੇ ਕਰਾਂਗੇ ਚਰਚਾ। ਮੇਰਾ ਸਾਥ ਦੇਣਗੇ ਟੀਵੀ ਸੰਚਾਲਕ ਤੇ ਪੱਤਰਕਾਰ ਸਰਦਾਰ ਹਰਜੀਤ ਸਿੰਘ ਜੀ ਗਿੱਲ। ਸੋ ਆਓ ਪ੍ਰੋਗਰਾਮ ਦਾ ਆਗਾਜ਼ ਕਰਦੇ ਹਾਂ। ਗਿੱਲ ਸਾਹਿਬ, ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ।
ਸਭ ਤੋਂ ਪਹਿਲੀ ਖਬਰ, ਡਾਕਟਰ ਮਨਮੋਹਨ ਸਿੰਘ ਹੋਰਾਂ ਨੇ ਰਾਹੁਲ ਗਾਂਧੀ ਦੀ ਅਗਵਾਈ 'ਚ ਕੰਮ ਕਰਨ ਦੀ ਇੱਛਾ ਜਿਹੜੀ ਆ ਉਹ ਕਹਿੰਦੇ ਜਤਾਈ ਸੀ।
ਇਹ 11 ਸਾਲ ਪੁਰਾਣਾ ਇੱਕ ਟਵਿੱਟਰ ਆ ਜਿਹੜਾ 7 ਸਤੰਬਰ 2013 ਨੂੰ ਜਦੋਂ ਦੂਜੀ ਐਨਡੀਏ ਦੀ ਹੁੰਦੀ ਸੀ ਨਾ, ਯੂਪੀਏ ਦੀ ਸਰਕਾਰ, ਉਸ ਸਮੇਂ ਦਾ ਆ। ਤੇ ਉਹਦੇ ਸਮੇਂ ਦੇ ਵਿੱਚ ਇਹ ਜਿਹੜਾ ਪੋਸਟ ਉਹਨਾਂ ਕੀਤੀ ਸੀ ਟਵਿੱਟਰ ਦੇ ਉੱਤੇ, ਉਹ ਕਿ ਕੱਢ ਕੇ ਲਿਆਂਦੀ ਆ ਬੀਜੇਪੀ ਵਾਲਿਆਂ ਨੇ। ਅਸਲ 'ਚ ਉਹ ਦੱਸਣਾ ਇਹ ਚਾਹੁੰਦੇ ਆ ਕਿ ਜਿਹੜਾ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਆ, ਉਹਨੂੰ ਇੰਨੇ ਵੱਡੇ ਰੁਤਬੇ ਦਾ ਅਸੀਂ ਮਾਲਕ ਸਮਝਦੇ ਆ ਤੇ ਉਹ ਵੀ ਇਹ ਜਿਹੜੀ ਪਰਿਵਾਰਕ ਗੁਲਾਮੀ ਸੀ ਨਹਿਰੂ ਪਰਿਵਾਰ ਦੀ, ਉਹ ਕਰਨ ਲਈ ਤਿਆਰ ਸੀਗਾ। ਤੇ ਇਸ ਚੀਜ਼ ਨੂੰ ਲੈ ਕੇ ਜਿੱਦਾਂ ਸੋਸ਼ਲ ਮੀਡੀਆ ਦੇ ਵੱਖਰੇ ਵੱਖਰੇ ਇਹਨਾਂ ਦੇ ਵਿੰਗ ਬਣੇ ਹੋਏ ਆ ਤੇ ਬੀਜੇਪੀ ਦਾ ਜਿਹੜਾ ਵਿੰਗ ਆ ਉਹਨੇ ਇਹਨੂੰ ਹੱਲਾ ਮਚਾਇਆ ਹੋਇਆ ਕਿ ਇਹ ਜਿਹੜਾ ਟਵੀਟ ਕੀਤਾ ਸੀਗਾ ਉਹਨਾਂ ਨੇ, ਉਹਦੇ ਵਿੱਚ ਉਹਨਾਂ ਨੇ ਕਿਹਾ ਸੀਗਾ ਕਿ ਮੈਂ ਜਿਹੜਾ ਰਾਹੁਲ ਗਾਂਧੀ ਆ ਉਹਦੀ ਲੀਡਰਸ਼ਿਪ ਥੱਲੇ ਵੀ ਕੰਮ ਕਰਨ ਨੂੰ ਤਿਆਰ ਆ। ਤੇ ਇਸ ਪੋਸਟ ਦੀ ਨਿਖੇਧੀ ਕਰਦੇ ਹੋਏ ਇਹਨੂੰ ਕਿਹਾ ਕਿ ਪਰਿਵਾਰਵਾਦ ਦੀ ਗੁਲਾਮੀ ਕਰਨ ਨੂੰ ਤਿਆਰ ਹੋ ਗਏ ਸੀਗੇ ਮਨਮੋਹਨ ਸਿੰਘ। ਜਦੋਂ ਬੀਜੇਪੀ ਮਨਮੋਹਨ ਸਿੰਘ ਹੋਰਾਂ ਤੇ ਇਦਾਂ ਦੇ ਕਟਾਕਸ਼ ਕਰਦੀ ਹੈ ਤੇ ਉਹ ਭੁੱਲ ਜਾਂਦੀ ਆ ਕਿ ਮਨਮੋਹਨ ਸਿੰਘ ਦੀ ਯੂਪੀਏ ਸਰਕਾਰ ਦੇ ਪਹਿਲੇ ਦੌਰ ਨੇ, ਦੂਜੇ ਦੌਰ ਦੇ ਉਹਨਾਂ ਤੇ ਕਈ ਇਲਜ਼ਾਮ ਲੱਗੇ ਸੀ, ਸਾਬਤ ਤੇ ਉਹ ਵੀ ਨਹੀਂ ਹੋਏ, ਉਹ ਕੋਲ ਵਾਲਾ ਦੂਜਾ ਤੀਜਾ ਸਾਰਾ, ਪਰ ਜਿੰਨਾ ਹਿੰਦੁਸਤਾਨ ਲਈ ਉਹਨਾਂ ਕੰਮ ਕੀਤਾ ਸੀ, ਇਹਨਾਂ 10 ਟਰਮਾਂ 'ਚ ਵੀ ਉਹ ਕੰਮ ਨਹੀਂ ਕੀਤਾ ਹੋਣਾ ਸਿਵਾਏ ਇੱਕ ਦੂਜੇ ਤੇ ਚਿੱਕੜ ਸੁੱਟਣ ਤੋਂ। ਸੋ ਮਨਮੋਹਨ ਸਿੰਘ ਦੇ ਉੱਤੇ ਇਹੋ ਜਿਹੇ ਕਟਾਕਸ਼ ਕਰਨੇ, ਉਹ ਕਹਿੰਦੇ ਨੇ ਚੰਦ ਤੇ ਥੁੱਕਣ ਵਾਲੀ ਗੱਲ ਹੈ। ਕੋਈ ਬੀਜੇਪੀ ਨੂੰ ਉਹਦਾ ਲਾਭ ਨਹੀਂ ਹੋਣ ਲੱਗਾ, ਜਿੰਨੀ ਮਰਜ਼ੀ ਇਹ ਆਪਣੀ ਜਿਹੜੀ ਆ ਇਹ ਕਰਦੇ ਰਹਿਣ।
ਜੀ, ਪਾਕਿਸਤਾਨੀ ਫੌਜ ਨੇ ਪਹਿਲੀ ਵਾਰ ਅਧਿਕਾਰਿਤ ਤੌਰ ਤੇ ਸਵੀਕਾਰ ਕੀਤਾ ਹੈ ਕਿ ਉਸ ਦੀ 1999 ਦੀ ਕਾਰਗਿਲ ਜੰਗ ਦੇ ਵਿੱਚ ਸ਼ਮੂਲੀਅਤ ਸੀ।
ਇਹ 6 ਸਤੰਬਰ ਨੂੰ ਇਹਨਾਂ ਦਾ ਜਿਹੜਾ ਡਿਫੈਂਸ ਡੇ ਹੁੰਦਾ ਹੈ, ਰੱਖਿਆ ਦਿਵਸ ਜਿਹਨੂੰ ਕਹਿੰਦੇ ਆ, ਉੱਥੇ ਬੋਲ ਰਹੇ ਸੀਗੇ ਪਾਕਿਸਤਾਨ ਦੀ ਫੌਜ ਦੇ ਜਨਰਲ ਜਿਹੜੇ ਅਸੀਮ ਮੁਨੀਰ ਨੇ, ਉਹਨਾਂ ਨੇ ਪਹਿਲੀ ਵਾਰ ਕਿਹਾ ਕਿ ਜਿਹੜੇ ਪਾਕਿਸਤਾਨ ਦੇ ਵਿੱਚ ਸਾਡੇ ਜਵਾਨਾਂ ਦੀ ਮੌਤ ਹੋਈ ਸੀ, ਉਹਨਾਂ ਪਹਿਲਾਂ ਤੋਂ ਪਹਿਲਾਂ ਕਿਸੇ ਵੀ ਨਾ ਫੌਜੀ ਨੇ ਨਾ ਕਿਸੇ ਪੋਲੀਟੀਕਲ ਲੀਡਰ ਨੇ ਇਹ ਮੰਨਿਆ ਸੀਗਾ ਕਿ ਕਾਰਗਿਲ ਦੇ ਵਿੱਚ ਅਸੀਂ ਗਏ ਸੀਗੇ। ਜਿੱਦਾਂ 1947 48 ਚ ਵੀ ਜਿਹੜੇ ਕਬਾਇਲੀਆਂ ਦੇ ਨਾਂ ਤੇ ਉਹਨਾਂ ਆਪਣੀ ਫੌਜ ਭੇਜੀ ਸੀ ਪਾਕਿਸਤਾਨ ਦੇ, ਹਮੇਸ਼ਾ ਇਹ ਟੈਕਟਿਕਸ ਰਹੇ ਆ ਤੇ ਇਹੋ ਹੀ ਕੰਮ ਇਹਨਾਂ ਨੇ ਕਾਰਗਿਲ 'ਚ ਕੀਤਾ ਸੀ, ਜਿੱਥੇ ਇਹਨਾਂ ਨੂੰ ਕਰਾਰੀ ਹਾਰ ਦਾ ਜਿਹੜਾ ਉਹ ਸਾਹਮਣਾ ਕਰਨਾ ਪਿਆ ਸੀਗਾ। ਤੇ ਹੁਣ ਉਹਨਾਂ ਨੇ ਜਿਹੜਾ ਇਹ ਬੋਲਦਿਆਂ ਕਿਹਾ ਆ ਕਿ ਜਿਹੜਾ ਪਾਕਿਸਤਾਨੀ ਭਾਈਚਾਰਾ ਬੜਾ ਬਹਾਦਰਾਂ ਦਾ ਭਾਈਚਾਰਾ ਆ, ਅਸੀਂ ਆਜ਼ਾਦੀ ਨੂੰ ਸਮਝਦੇ ਆ, ਉਹਦੀ ਮਹੱਤਤਾ ਨੂੰ ਸਮਝਦੇ ਆ, ਇਹਦੀ ਕੀਮਤ ਕਿੰਨੀ ਦੇਣੀ ਹੈ ਇਹਨੂੰ ਇਹ ਵੀ ਪਤਾ ਆ। 1948 ਦੀ ਜੰਗ ਹੋਵੇ, 65 ਦੀ, 71 ਦੀ ਜਾਂ 1999 ਦੀ ਕਾਰਗਿਲ ਜੰਗ ਹੋਵੇ, ਸਾਡੇ ਹਜ਼ਾਰਾਂ ਫੌਜੀਆਂ ਨੇ ਦੇਸ਼ ਲਈ ਤੇ ਇਸਲਾਮ ਲਈ ਆਪਣੀਆਂ ਜਾਨਾਂ ਕੁਰਬਾਨ ਕੀਤੀਆਂ। ਯਾਨੀ ਕਿ ਸਿੱਧੇ ਤੌਰ ਤੇ ਉਹਨਾਂ ਮੰਨਿਆ ਕਿ ਅਸੀਂ ਕਾਰਗਿਲ ਤੇ 1948 ਦੀ ਜੰਗ ਵਿੱਚ ਕੋਈ ਕਬਾਇਲੀ ਨਹੀਂ ਸੀ, ਨਾ ਹੀ ਕੋਈ ਹੋਰ ਸੀ ਕਿ ਸਾਡੀਆਂ ਫੌਜਾਂ ਉੱਥੇ ਲੜਨ ਗਈਆਂ ਸੀ।
ਜੰਮੂ ਕਸ਼ਮੀਰ ਦੇ ਵਿੱਚ ਕਹਿੰਦੇ ਪਹਿਲੀ ਵਾਰ ਇੱਕ ਝੰਡੇ ਤੇ ਇੱਕ ਸੰਵਿਧਾਨ ਤਹਿਤ ਹੋਣਗੀਆਂ ਚੋਣਾਂ।
ਇਹ ਗ੍ਰਹਿ ਮੰਤਰੀ ਅਮਿਤ ਸ਼ਾਹ ਦਾ ਬਿਆਨ ਹੈ, ਕਿਉਂਕਿ ਉਹਨਾਂ ਨੇ ਉੱਥੇ ਧਾਰਾ 370 ਹਟਾਉਣ ਤੋਂ ਬਾਅਦ ਇੱਕ ਵੱਖਰਾ ਝੰਡਾ ਵੀ ਜਿਹੜਾ ਕਸ਼ਮੀਰ ਦਾ ਸੀਗਾ, ਉਹਨੂੰ ਮਾਨਤਾ ਨਹੀਂ ਦਿੰਦੇ, ਤੇ ਹੁਣ ਉਹ ਕਹਿੰਦੇ ਕਿ ਜਿਹੜਾ ਨੈਸ਼ਨਲ ਫਲੈਗ ਆ, ਉਹਦੇ ਥੱਲੇ ਚੋਣਾਂ ਹੋਣਗੀਆਂ। ਇਹ ਉਹਨਾਂ ਦੀ ਸੋਚ ਆ। ਤੇ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਆ ਕਿ ਜਦੋਂ ਚੋਣਾਂ ਮੁਕੰਮਲ ਹੋ ਜਾਣਗੀਆਂ, ਸਰਕਾਰ ਬਣ ਜੂਗੀ, ਤੇ ਅਸੀਂ ਵਾਅਦਾ ਕਰਦੇ ਆ ਕਿ ਜੰਮੂ ਕਸ਼ਮੀਰ ਨੂੰ ਸਟੇਟ ਦਾ ਦਰਜਾ ਜਿਹੜਾ ਦੇ ਦਿਆਂਗੇ।
ਮਨੀਪੁਰ ਦੇ ਜਿਰੀਬਾਮ ਜ਼ਿਲ੍ਹੇ ਦੇ ਵਿੱਚ ਕਹਿੰਦੇ ਸ਼ਨੀਚਰਵਾਰ ਸਵੇਰੇ ਹੋਈ ਹਿੰਸਾ ਦੇ ਵਿੱਚ 5 ਵਿਅਕਤੀਆਂ ਦੀ ਮੌਤ ਹੋ ਗਈ ਹੈ।
ਮਨੀਪੁਰ ਦੀ ਹਿੰਸਾ ਲਗਾਤਾਰ ਚੱਲ ਰਹੀ ਆ, ਉਹਦੇ ਵੱਲ ਸਾਡੀ ਜਿਹੜੀ ਸਟੇਟ ਹੈ ਭਾਰਤ ਦੀ, ਉਹਨੇ ਬਹੁਤਾ ਧਿਆਨ ਨਹੀਂ ਦਿੱਤਾ ਅਜੇ ਤੱਕ। ਬਹੁਤ ਇਲਜ਼ਾਮ ਲੱਗੇ ਆ ਕਿ ਪ੍ਰਧਾਨ ਮੰਤਰੀ ਮੋਦੀ ਉੱਤੇ ਚੁੱਪ ਹੈ। ਚੁੱਪ ਇਸ ਕਰਕੇ ਕਿ ਉੱਥੇ ਜ਼ਿਆਦਾ ਲੋਕ ਜਿਹੜੇ ਆ ਕੁੱਕੀ ਤੇ ਦੋਵੇਂ ਸਮੁਦਾਇ ਜਿਹੜੇ ਕ੍ਰਿਸਚਨ ਨੇ, ਜਿਹੜੇ ਆਪੋ ਚ ਲੜ ਰਹੇ ਆ। ਜੇ ਉੱਥੇ ਕੋਈ ਹਿੰਦੂਆਂ ਦੀ ਮੌਤ ਹੋ ਰਹੀ ਹੁੰਦੀ ਤੇ ਪ੍ਰਧਾਨ ਮੰਤਰੀ ਮੋਦੀ ਵੀ ਬਾਰ-ਬਾਰ ਉੱਥੇ ਗੇੜੇ ਲਾਉਂਦੇ, ਅਮਿਤ ਸ਼ਾਹ ਵੀ ਜਾਂਦੇ ਤੇ ਬਾਕੀ ਲੋਕਾਂ ਦੇ ਵੀ ਬਿਆਨ ਆਉਂਦੇ, ਕਿਉਂਕਿ ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਕ੍ਰਿਸਚਨ ਮਰ ਜਾਣ, ਮੁਸਲਮਾਨ ਮਰ ਜਾਣ, ਸਿੱਖ ਮਰ ਜਾਣ। ਉਹਨਾਂ ਨੂੰ ਇਹ ਲੱਗਦਾ ਕਿ ਹਿੰਦੂ ਸਟੇਟ ਆ ਤੇ ਹਿੰਦੂਆਂ ਦੀ ਰਾਖੀ ਸਾਡਾ ਫਰਜ਼ ਆ, ਬਾਕੀ ਜਿਹੜੇ ਨਾਗਰਿਕ ਆ ਉਹ ਸੈਕੰਡ ਕਲਾਸ ਦੇ ਨਾਗਰਿਕ ਆ, ਉਹਨਾਂ ਦਾ ਸਾਨੂੰ ਕੋਈ ਫਰਕ ਨਹੀਂ ਪੈਂਦਾ। ਤੇ ਸੋ ਉੱਥੇ ਲਗਾਤਾਰ ਜਿਹੜਾ ਵਾ ਇਹ ਅਜੇ ਖਿੱਚੋਤਾਣ ਜਾਰੀ ਆ, ਉੱਥੇ ਹਿੰਸਾ ਜਾਰੀ ਆ, 5 ਵਿਅਕਤੀਆਂ ਦੀ ਮੌਤ ਹੋਈ ਆ ਤੇ ਉਹਦੇ ਤੇ ਮਤਲਬ ਕੋਈ ਵੀ ਰਿਐਕਸ਼ਨ ਜਿਹੜਾ ਭਾਰਤ ਸਰਕਾਰ ਦਾ ਜਾਂ ਕਿਸੇ ਮੰਤਰੀ ਦਾ ਜਾਣਾ ਜਾਂ ਕਰਨਾ ਅਜੇ ਤੱਕ ਸਾਹਮਣੇ ਨਹੀਂ ਆਇਆ।
ਹਰਿਆਣਾ ਵਿਧਾਨ ਸਭਾ ਚੋਣਾਂ ਦੇ ਲਈ ਕਾਂਗਰਸ ਨੇ ਆਪਣੇ ਉਮੀਦਵਾਰਾਂ ਦੀ ਪਹਿਲੀ ਸੂਚੀ ਜਾਰੀ ਕਰ ਦਿੱਤੀ ਹੈ।
31 ਉਮੀਦਵਾਰਾਂ ਦੇ ਨਾਂ ਕੀਤੇ ਆ ਜੀ, ਜਿਹਦੇ ਵਿੱਚ ਜਿਹੜੀ ਉਹ ਪਹਿਲਵਾਨ ਵਿਨੇਸ਼ ਫੋਗਾਟ ਆ, ਉਹਨਾਂ ਨੂੰ ਜੀਂਦ ਜ਼ਿਲ੍ਹੇ ਦੇ ਜਲਾਨਾ ਵਿਧਾਨ ਸਭਾ ਹਲਕੇ ਤੋਂ ਉਮੀਦਵਾਰ ਬਣਾਇਆ। ਹਾਲਾਂਕਿ ਜਿਹੜੇ ਉਹ ਪੂਨੀਆ ਨੇ ਉਹਨਾਂ ਨੂੰ ਟਿਕਟ ਨਹੀਂ ਦਿੱਤੀ। ਵੈਸੇ ਪੂਨੀਆ ਨੇ ਕਿਹਾ ਕਿ ਫੋਗਾਟ ਨੂੰ ਜਿਹੜੀ ਟਿਕਟ ਦਿੱਤੀ ਅਸੀਂ ਉਹਦਾ welcome ਕਰਦੇ ਹਾਂ, ਬਹੁਤ ਚੰਗਾ ਅਸੀਂ ਕੰਮ ਕਰਾਂਗੇ। ਤੇ ਭੁਪਿੰਦਰ ਸਿੰਘ ਹੁੱਡਾ ਨੂੰ ਵੀ ਟਿਕਟ ਦੇ ਦਿੱਤੀ ਆ। ਸੋ ਬੜਾ ਸੋਚ ਸੋਚ ਕੇ ਪਾਰਟੀਆਂ ਕੰਮ ਕਰ ਰਹੀਆਂ, ਕਿਉਂਕਿ ਇਹ ਤੋਂ ਪਹਿਲਾਂ ਜਦੋਂ ਹਰਿਆਣਾ ਦੀ ਬੀਜੇਪੀ ਨੇ 67 ਬੰਦਿਆਂ ਦੀ ਸੂਚੀ ਜਾਰੀ ਕੀਤੀ ਸੀ ਨਾ, ਤੇ ਵੱਡੇ ਪੱਧਰ ਤੇ ਬਗਾਵਤ ਹੋ ਗਈ ਸੀ ਬੀਜੇਪੀ 'ਚ। ਹਾਲਾਂਕਿ ਬੀਜੇਪੀ ਨੂੰ ਕਿਹਾ ਜਾਂਦਾ ਕਿ ਉਹ ਜਿਹਨੂੰ ਮਰਜ਼ੀ ਲਾਹ ਕੇ ਜਿਹਨੂੰ ਮਰਜ਼ੀ ਲਾ ਦਿੰਦੇ, ਕੋਈ ਚੂੰ ਨਹੀਂ ਕਰਦਾ, ਪਰ ਹਾਲਾਤ ਹੁਣ ਇਹ ਆ ਕਿ ਬੀਜੇਪੀ ਦਾ ਹਰਿਆਣੇ 'ਚ ਬਹੁਤ ਬੁਰਾ ਹਾਲ ਇਸ ਵੇਲੇ ਹੋ ਰਿਹਾ। ਤੇ ਜਿਹੜੀ ਕਾਂਗਰਸ ਆ ਉਹ ਵੀ ਥੋੜੀ ਜੀ ਮਤਲਬ ਐਕਸਟਰਾ ਆਰਡੀਨਰੀ ਇਸ ਤਰੀਕੇ ਨਾਲ ਸੋਚ ਰਹੀ ਕਿ ਅਸੀਂ ਤੇ ਜਿੱਤੇ ਪਏ ਆ, ਪਰ ਅਜੇ ਉੱਥੇ ਲੜਾਈ ਜਿਹੜੀ ਆ ਉਹਦਾ ਰੁਖ ਪਲਟਦਿਆਂ ਕੋਈ ਪਤਾ ਨਹੀਂ ਲੱਗ ਸਕਦਾ। ਪਰ ਵੱਡੀ ਪੱਧਰ ਦੇ ਉੱਤੇ ਬੀਜੇਪੀ 'ਚ ਬਗਾਵਤ ਹੋਈ ਆ, ਲਗਾਤਾਰ ਖਬਰਾਂ ਆ ਰਹੀਆਂ ਨੇ ਕਿ ਉੱਥੋਂ ਦੇ ਜਿਹੜੇ ਲੀਡਰ ਆ ਉਹ ਅਸਤੀਫਾ ਦੇ ਰਹੇ ਆ। ਹੁਣ ਪਲਵਲ ਤੋਂ ਦੀਪਕ ਮੰਗਲਾ, ਫਰੀਦਾਬਾਦ ਤੋਂ ਨਰਿੰਦਰ ਗੁਪਤਾ, ਗੁਰੂਗ੍ਰਾਮ ਤੋਂ ਸੁਧੀਰ ਸਿੰਗਲਾ, ਬਵਾਨੀ ਖੇੜਾ ਤੋਂ ਵਿਸ਼ੰਬਰ ਵਾਲਮੀਕੀ, ਰਾਣੀਆਂ ਤੋਂ ਰਣਜੀਤ ਚੌਟਾਲਾ ਸਮੇਤ ਹੋਰ ਕਈ ਵੱਡੇ ਲੀਡਰਾਂ ਨੇ ਉੱਥੇ ਬੀਜੇਪੀ ਨਾਲੋਂ ਆਪਣਾ ਨਾਤਾ ਤੋੜ ਲਿਆ।
ਉੱਤਰ ਪ੍ਰਦੇਸ਼ ਦੇ ਹਾਥਰਸ ਵਿੱਚ ਇੱਕ ਦਰਦਨਾਕ ਹਾਦਸਾ ਵਾਪਰਿਆ, ਜਿੱਥੇ ਇੱਕ ਰੋਡਵੇਜ ਬੱਸ ਅਤੇ ਟੈਕਸੀ ਵਿਚਕਾਰ ਭਿਆਨਕ ਟੱਕਰ ਹੋ ਗਈ।
ਇਹ ਉੱਤਰ ਪ੍ਰਦੇਸ਼ ਹਾਥਰਸ ਜਿੱਥੇ ਇੱਕ ਬੜਾ ਵੱਡਾ ਰੇਪ ਕਾਂਡ ਹੋਇਆ ਸੀ, ਉਹ ਜਗ੍ਹਾ ਬਾਰ-ਬਾਰ ਚੇਤੇ ਆਉਂਦੀ ਹੈ। ਤੇ ਹਾਥਰਸ ਪਿਛਲੇ ਦਿਨਾਂ ਵੀ ਇੱਕ ਉਹ ਸਾਧੂ ਦੇ ਡੇਰੇ ਤੇ ਭਗਦੜ ਮੱਚੀ ਸੀ, ਉੱਥੋਂ ਦੀ ਇਹ ਖਬਰ ਆ ਕਿ ਇੱਕ ਐਕਸੀਡੈਂਟ ਹੋਇਆ ਜਿਸ 'ਚ 12 ਲੋਕ ਜਿਹੜੇ ਮਾਰੇ ਗਏ ਤੇ 10 ਲੋਕ ਜਿਹੜੇ ਕਾਫੀ ਜ਼ਖਮੀ ਹੋਏ ਆ ਤੇ ਅਜੇ ਮੌਤਾਂ ਦੀ ਗਿਣਤੀ ਵਧਣ ਦਾ ਖਦਸ਼ਾ, ਕਿਉਂਕਿ ਇਹਨਾਂ 'ਚ ਬਹੁਤ ਸਾਰੇ ਸੀਰੀਅਸ ਆ। ਇਹ ਕੋਈ ਮੈਕਸ ਕਾਰ ਸੀ, ਉਹਦੇ ਵਿੱਚ ਸਵਾਰ ਸੀਗੇ ਲੋਕ। ਇਹਨਾਂ 'ਚ 4 ਬੱਚੇ ਸੀਗੇ ਜਿਹੜੇ ਮਰੇ ਆ ਤੇ 16 ਲੋਕ ਜ਼ਖਮੀ ਹੋਏ ਆ ਤੇ 4 ਜ਼ਖਮੀ ਜਿਹੜੇ ਆ ਉਹ ਬੜੀ ਨਾਜ਼ੁਕ ਹਾਲਤ 'ਚ ਹਸਪਤਾਲ 'ਚ ਦਾਖਲ ਆ ਤੇ ਹਸਪਤਾਲ ਜਿਹੜਾ ਅਲੀਗੜ੍ਹ 'ਚ ਇਹਨਾਂ ਨੂੰ ਰੈਫਰ ਕਰ ਦਿੱਤਾ ਗਿਆ ਤੇ ਇਹਨਾਂ ਦਾ ਇਲਾਜ ਚੱਲ ਰਿਹਾ। ਇੱਕ ਇਦਾਂ ਦਾ ਐਕਸੀਡੈਂਟ ਪਠਾਨਕੋਟ ਤੋਂ ਹਿਮਾਚਲ ਜਾ ਰਹੀ ਬੱਸ ਪਲਟਣ ਨਾਲ ਵੀ ਹੋਇਆ, ਜਿਸ 'ਚ ਮੌਤ ਤੇ ਕੋਈ ਨਹੀਂ ਪਰ 16 ਵਿਅਕਤੀ ਜ਼ਖਮੀ ਹੋ ਗਿਆ। ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਜਿਹੜੇ ਜ਼ਖਮੀ ਨੇ ਉਹਨਾਂ ਨੂੰ ਹਸਪਤਾਲ 'ਚ ਦਾਖਲ ਕਰਾਇਆ ਗਿਆ। ਇਹਦੇ ਬਾਰੇ ਦੱਸਿਆ ਜਾ ਰਿਹਾ ਕਿ ਬੱਸ ਜਿਹੜੀ ਓਵਰ ਸਪੀਡ ਜਾ ਰਹੀ ਸੀਗੀ, ਜਿਹਦਾ ਕਰਕੇ ਬੇਕਾਬੂ ਹੋ ਗਈ ਤੇ ਪਹਾੜੀ ਇਲਾਕੇ ਦੇ ਵਿੱਚ ਵੀ ਜੇ ਡਰਾਈਵਰ ਓਵਰ ਸਪੀਡ ਬੱਸਾਂ ਚਲਾਉਂਦੇ ਆ ਤੇ ਬੜੀ ਖਤਰਨਾਕ ਗੱਲ ਆ। ਸੋ ਇਹ ਚੰਬੇ ਤੋਂ ਪਠਾਨਕੋਟ ਜਾ ਰਹੀ ਸੀ ਬੱਸ ਤੇ ਇੱਕ ਵਿਅਕਤੀ ਦੀ ਮੌਤ ਹੋਈ ਆ। ਵੈਸੇ ਮੈਂ ਕਹਿ ਰਿਹਾ ਸੀ ਮੌਤ ਨਹੀਂ ਹੋਈ, ਤੇ 16 ਵਿਅਕਤੀ ਜ਼ਖਮੀ ਹੋਏ ਆ ਤੇ ਉਹਨਾਂ ਦਾ ਇਲਾਜ ਚੱਲ ਰਿਹਾ ਜੀ।
ਏਅਰ ਇੰਡੀਆ ਦੇ ਵੱਲੋਂ ਵਿਦੇਸ਼ ਜਾਣ ਵਾਲਿਆਂ ਦੇ ਲਈ ਅਹਿਮ ਐਲਾਨ ਤੇ ਇੱਕ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ।
ਐਡਵਾਈਜ਼ਰੀ ਇਹ ਜਾਰੀ ਕੀਤੀ ਹੈ ਕਿ ਪਹਿਲਾਂ 60 ਮਿੰਟ ਪਹਿਲਾਂ, ਘੰਟਾ ਪਹਿਲਾਂ ਜਿਹੜੇ ਉਹ ਚੈੱਕ ਇਨ ਵਾਲੇ ਕਾਊਂਟਰ ਹੁੰਦੇ ਸੀ ਉਹ ਬੰਦ ਹੁੰਦੇ ਸੀ। ਹੁਣ ਉਹਨਾਂ ਨੇ ਕਿਹਾ ਕਿ 15 ਮਿੰਟ ਵਧਾ ਤੇ 75 ਮਿੰਟ ਪਹਿਲਾਂ ਕਰ ਦਿਆ ਕਰਨਾ। ਯਾਨੀ ਕਿ ਲੋਕਾਂ ਨੂੰ ਕਿਹਾ ਜਾਂਦਾ ਨਾ 3 ਘੰਟੇ ਪਹਿਲਾਂ ਆਓ, ਹੁਣ ਜਿਹੜਾ ਟਾਈਮ ਹੈ ਸ਼ਾਇਦ ਹੋਰ ਵੱਧ ਜਾਊਗਾ ਕਿਉਂਕਿ ਜਿਹੜਾ ਪੌਣਾ ਘੰਟਾ ਪਹਿਲਾਂ ਜਿਹੜਾ ਵਾ ਉਹ ਕਾਊਂਟਰ ਕਲੋਜ਼ ਹੋ ਜਾਇਆ ਕਰਨੇ, ਉਸ ਤੋਂ ਬਾਅਦ ਜੇ ਕੋਈ ਲੇਟ ਹੁੰਦਾ ਤੇ ਫਿਰ ਉਹਨੂੰ ਜਹਾਜ਼ 'ਚ ਜਗ੍ਹਾ ਨਹੀਂ ਮਿਲ ਸਕਦੀ। ਤੇ ਟਾਈਮਜ਼ ਆਫ ਇੰਡੀਆ 'ਚ ਇੱਕ ਰਿਪੋਰਟ ਛਪੀ ਆ ਜਿਹਦੇ ਵਿੱਚ ਇਹ ਵੀ ਕਿਹਾ ਆ ਕਿ ਜਿਹੜੀਆਂ ਏਅਰ ਇੰਡੀਆ ਦੀਆਂ ਉਡਾਨਾਂ ਨੇ, ਜਿੱਦਾਂ ਕਈ ਜਿਹੜੇ ਮਿਡਲ ਈਸਟ ਕੰਟਰੀ ਦੇ ਚੰਗੀਆਂ ਏਅਰਲਾਈਨ ਨੇ ਉਹਨਾਂ 'ਚ ਵਾਈਫਾਈ ਦੀ ਸਹੂਲਤ ਹੁੰਦੀ ਆ, ਤੇ ਹੁਣ ਏਅਰ ਇੰਡੀਆ ਦੇ ਉਡਾਨਾਂ 'ਚ ਵੀ ਵਾਈਫਾਈ ਜਿਹੜਾ ਉਹ ਮਿਲਣਾ ਸ਼ੁਰੂ ਹੋ ਜਾਊਗਾ। ਤੇ ਜਿਹੜੀਆਂ ਇਹ ਸੇਵਾਵਾਂ ਨੇ ਇਹ ਅਜੇ ਜਿਹੜਾ ਬ੍ਰਿਟਨ ਨੂੰ ਜਾ ਰਿਹਾ, ਹੀਥਰੋ ਹਵਾਈ ਅੱਡੇ ਨੂੰ ਜਹਾਜ਼ ਜਾ ਰਿਹਾ, ਉਹਨਾਂ 'ਚ ਚਾਲੂ ਹੋ ਗਈਆਂ ਨੇ ਤੇ ਬਾਕੀ ਵਿੱਚ ਹੀ ਜਲਦੀ ਵਾਈਫਾਈ ਦੀ ਸਹੂਲਤ ਲੋਕਾਂ ਨੂੰ ਮਿਲਣੀ ਸ਼ੁਰੂ ਹੋ ਜਾਏਗੀ।
ਮੱਧ ਪ੍ਰਦੇਸ਼ ਦੇ ਉਜੈਨ ਜ਼ਿਲ੍ਹੇ ਦੇ ਵਿੱਚ ਸੜਕ ਕਿਨਾਰੇ ਇੱਕ ਔਰਤ ਦੇ ਕਥਿਤ ਜਿਨਸੀ ਸ਼ੋਸ਼ਣ ਦੇ ਵਿੱਚ ਇੱਕ ਵੀਡੀਓ ਵਾਇਰਲ ਹੋ ਰਿਹਾ ਹੈ।
ਇਹ ਮੱਧ ਪ੍ਰਦੇਸ਼ ਵੀ ਇੱਕ ਜਿਹੜੀ ਹੈ ਜੀ ਲੰਬੇ ਸਮੇਂ ਤੋਂ ਬੀਜੇਪੀ ਦੀ ਸਟੇਟ ਆ ਤੇ ਉੱਥੇ ਵੀ ਇਹੋ ਜਿਹੀ ਘਟਨਾਵਾਂ ਹੁੰਦੀਆਂ, ਪਰ ਐਰਕੀ ਗੱਲ ਇਹ ਆ ਕਿ ਇਹ ਘਟਨਾ ਜਿਹੜੀ ਆ ਇਹਦੇ ਪਿੱਛੇ ਕੋਈ ਬੀਜੇਪੀ ਦਾ ਵਿਅਕਤੀ ਨਹੀਂਗਾ। ਉੱਥੇ ਇੱਕ ਰੇਲਵੇ ਫਾਟਕ ਹੈ, ਕੋਲਾ ਫਾਟਕ, ਉਹਦੇ ਨੇੜੇ ਸੜਕ ਦੇ ਉੱਤੇ ਹੀ ਕਿਸੇ ਬੰਦੇ ਨੇ ਸੜਕ ਦੇ ਕਿਨਾਰੇ ਤੇ ਇੱਕ ਲੜਕੀ ਨਾਲ ਰੇਪ ਕੀਤਾ ਤੇ ਉਹਦਾ ਵਿਅਕਤੀ ਆ ਉਹਦੀ ਪਛਾਣ ਹੋਈ ਆ ਮੁਹੰਮਦ ਸਲੀਮ, ਉਹਦੇ ਪਿਓ ਦਾ ਨਾਂ ਜਸੀਨ ਸ਼ਾਹ। ਤੇ ਕਿਹਾ ਜਿਹੜਾ ਮੁਹੰਮਦ ਸਲੀਮ ਆ ਇਹਦਾ ਪਹਿਲਾਂ ਵੀ ਅਪਰਾਧਿਕ ਰਿਕਾਰਡ ਆ, ਉਹਨੂੰ ਅਰੈਸਟ ਕਰ ਲਿਆ। ਕੱਲਾ ਰੇਪ ਹੀ ਨਹੀਂ ਕੀਤਾ, ਨਾਲ ਉਹਦੀ ਵੀਡੀਓ ਬਣਾਈ ਤੇ ਵੀਡੀਓ ਨੂੰ ਵਾਇਰਲ ਵੀ ਕੀਤਾ। ਸੋ ਜਿਹੜਾ ਉੱਥੋਂ ਦਾ ਪੁਲਿਸ ਮੁਖੀ ਆ ਉਹਨਾਂ ਨੇ ਕਿਹਾ ਕਿ ਹੁਣ ਇਹਦਾ ਅਸੀਂ ਰਿਮਾਂਡ ਮੰਗਾਂਗੇ ਕੋਰਟ ਕੋਲੋਂ ਤੇ ਜਿਹੜਾ ਸਾਈਬਰ ਟੀਮ ਆ ਉਹ ਵੀ ਉਹਦੇ ਫੋਨ ਦੀ ਜਾਂਚ ਕਰ ਰਹੀ ਆ ਕਿ ਇਹਨੇ ਅੱਗੇ ਕਿੰਨੇ ਕੁ ਇਹੋ ਜਿਹੇ ਕਾਰੋਬਾਰ 'ਚ ਗੰਦੇ ਕੰਮ ਕੀਤੇ ਆ। ਸੋ ਇਦਾਂ ਦੀ ਇੱਕ ਭੈੜੀ ਖਬਰ ਜਿਹੜੀ ਮੱਧ ਪ੍ਰਦੇਸ਼ ਤੋਂ ਉਜੈਨ ਤੋਂ ਵੀ ਆਈ ਹੈ।
ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਸੂਬੇ ਦੇ ਵਿੱਚ ਵੱਡੇ ਨਿਵੇਸ਼ ਨੂੰ ਹੁਲਾਰਾ, ਕਹਿੰਦੇ ਕੈਨੇਡਾ ਦੇ ਨੈਬੂਲਾ ਗਰੁੱਪ ਨੇ Punjab ਦੇ ਵਿੱਚ ਨਿਵੇਸ਼ ਕਰਨ ਦੇ ਲਈ ਦਿਖਾਈ ਹੈ ਡੂੰਘੀ ਦਿਲਚਸਪੀ।
ਇਹ ਨੈਬੂਲਾ ਗਰੁੱਪ ਜਿਹੜਾ ਵਾ ਇਹ ਵੀ ਕਿਸੇ ਪੰਜਾਬੀ ਮਾਲਕ ਦਾ ਹੀ ਲੱਗਦਾ, ਜਿਸ ਤਰ੍ਹਾਂ ਦੀ ਮੈਂ ਖਬਰ ਦੇਖ ਰਿਹਾ ਸੀਗਾ। ਤੇ ਉਹਦੇ ਵਿੱਚ ਉਹ ਕਹਿੰਦੇ ਆ ਕਿ ਮਾਰਕਫੈਡ ਨਾਲ ਤੇ Punjab ਐਗਰੋ ਨਾਲ ਜਿਹੜੀ ਆ ਉਹ ਸਾਂਝ ਕਰਨਗੇ ਪੈਦਾ ਇਹ ਜਿਹੜਾ ਗਰੁੱਪ ਆ, ਤੇ ਦੋਰਾਹਾ ਦੇ ਨੇੜੇ ਇੱਕ ਪਲਾਂਟ ਵੀ ਲੱਗੂਗਾ।
ਤੇ ਇਹਦੇ ਵਿੱਚ ਨੌਜਵਾਨਾਂ ਨੂੰ ਨੌਕਰੀਆਂ ਨਹੀਂ ਮਿਲਣਗੀਆਂ। ਤੇ ਗਰੁੱਪ ਦਾ ਜਿਹੜਾ ਪ੍ਰਧਾਨ ਹੈ ਇਹਦਾ ਨਾਮ ਆ ਰਮਨ ਖਟੜਾ, ਤਾਂ ਕਰਕੇ ਮੈਂ ਕਹਿ ਰਿਹਾ ਕਿ ਪੰਜਾਬੀ ਦੀ ਇਹ ਮਾਲਕੀ ਦੀ ਕੰਪਨੀ ਲੱਗਦੀ ਆ। ਤੇ ਇਹਦੇ ਨਾਲ ਗੱਲਬਾਤ ਹੋਈ ਆ ਮੁੱਖ ਮੰਤਰੀ ਦੀ, ਤੇ ਮੁੱਖ ਮੰਤਰੀ ਨੇ ਕਿਹਾ ਕਿ ਬੜੇ ਮਾਣ ਦੀ ਗੱਲ ਆ ਕਿ ਜਿਹੜੀ ਬਾਹਰ ਦੀ ਕੋਈ ਕੰਪਨੀ ਆ ਉਹਨੇ ਦਿਲਚਸਪੀ ਲਈ ਆ Punjab ਵਿੱਚ, ਕਿਉਂਕਿ Punjab ਵਿੱਚ ਇਨਵੈਸਟ ਕਰਨ ਤੋਂ ਲੋਕ ਬਹੁਤ ਭੱਜਦੇ ਆ, ਇਸ ਕਰਕੇ ਕਿ ਉੱਥੇ ਜਿਹੜੀ ਅਫਸਰਸ਼ਾਹੀ ਆ ਜਾਂ ਰੈੱਡ ਟੇਪਿਜ਼ਮ ਹੈ ਉਹਦਾ ਬੜਾ ਜ਼ੋਰ ਆ ਤੇ ਕਲੀਅਰੈਂਸ ਨਹੀਂ ਮਿਲਦੀ ਛੇਤੀ ਛੇਤੀ। ਸੋ ਭਗਵੰਤ ਮਾਨ ਨੇ ਕਿਹਾ ਕਿ ਅਸੀਂ ਜਿਸ ਤਰੀਕੇ ਨਾਲ ਕੰਮ ਕਰ ਰਹੇ ਆ ਇਹਦੇ ਵਿੱਚ ਫਲਾਂ ਦਾ, ਨਿੰਬੂ ਜਾਤੀ ਦੇ ਜਿਹੜੇ ਫਲ ਨੇ ਉਹਨਾਂ ਦਾ ਜੂਸ, ਆਲੂ ਤੇ ਟਮਾਟਰ ਵਗੈਰਾ, ਇਹਨਾਂ ਨੂੰ ਇਕੱਠਾ ਕਰਕੇ ਤੇ ਓਜ਼ੋਨ ਦੀ ਵਰਤੋਂ ਨਾਲ ਜੰਮੇ ਹੋਏ ਜਿਹੜੇ ਭੋਜਨ ਆ ਉਹਨਾਂ ਨੂੰ ਤਾਜ਼ਾ ਫਲਾਂ ਵਾਂਗੂ ਟੈਕਨੀਕ 'ਚ ਬਦਲਣ ਦਾ ਕੰਮ ਕਰੂਗੀ ਇਹ ਕੰਪਨੀ। ਤੇ ਉਹਨਾਂ ਨੇ ਨਾਲ ਹੋਰ ਕਿਹਾ ਕਿ ਜਿਹੜਾ ਬੁੱਢੇ ਨਾਲੇ ਦਾ ਉਹਦੇ ਵੀ ਨਵੀਆਂ ਤਕਨੀਕਾਂ ਨਾਲ ਸਫਾਈ ਲਈ ਇਹਦੇ ਨਾਲ ਗੱਲਬਾਤ ਚੱਲ ਰਹੀ ਆ, ਉਹ ਵੀ ਅਸੀਂ ਜਿਹੜਾ ਉਹ ਕੰਮ ਕਰਾਂਗੇ। ਤੇ ਉਹਨਾਂ ਨੇ ਨਾਲ ਨਾਲ ਜਿੱਦਾਂ ਕਰਦੇ ਹੁੰਦੇ ਪੋਲੀਟੀਕਲ ਲੋਕ ਇਹ ਵੀ ਕਿਹਾ ਆ ਕਿ ਅਸੀਂ ਬੜੀਆਂ ਪੋਸਟਾਂ ਇੱਥੇ ਕੱਢੀਆਂ ਨੇ, ਨੌਜਵਾਨ ਜਿਹੜੇ ਵਿਦੇਸ਼ਾਂ 'ਚੋਂ ਵਾਪਸ ਆ ਰਹੇ ਆ।
ਲੁਧਿਆਣਾ ਦੇ ਵਿੱਚ ਗਲੋਬਲ ਵੇ ਇਮੀਗ੍ਰੇਸ਼ਨ ਦੇ ਮਾਲਕ ਭੈਣ ਭਰਾ ਨੂੰ ਪੁਲਿਸ ਨੇ ਵਿਦੇਸ਼ ਭੇਜਣ ਦੇ ਨਾਂ ਤੇ ਠੱਗੀ ਮਾਰਨ ਦੇ ਦੋਸ਼ 'ਚ ਗ੍ਰਿਫਤਾਰ ਕਰ ਲਿਆ।
ਇਹ ਆਪਾਂ ਪਿਛਲੇ ਦਿਨ ਇਹ ਖਬਰ ਕੀਤੀ ਸੀ ਨਾ ਕਿ ਇੱਕ ਪਰਿਵਾਰ ਆ ਉਹ ਟੈਂਕੀ ਤੇ ਚੜ ਗਿਆ ਸੀ ਇਨਸਾਫ ਲੈਣ ਲਈ, ਉਹਨਾਂ ਦੀ ਸੁਣਵਾਈ ਨਹੀਂ ਸੀ ਹੋ ਰਹੀ।
ਹਾਂਜੀ ਜੀ।
ਤੇ ਉਸ ਤੋਂ ਬਾਅਦ ਪੁਲਿਸ ਨੇ ਕੇਸ ਦਰਜ ਕੀਤਾ ਸੀ, ਉਹਨਾਂ ਨੂੰ ਕਿਹਾ ਸੀ ਕਿ ਤੁਸੀਂ ਥੱਲੇ ਉਤਰ ਆਓ, ਅਸੀਂ ਕੇਸ ਦਰਜ ਕਰਾਂਗੇ। ਤੇ ਹੁਣ ਇਹ ਭੈਣ ਭਰਾ ਨੇ ਜਿਹੜੇ ਕੰਪਨੀ ਚਲਾ ਰਹੇ ਸੀ ਉਹਨਾਂ ਕੋਲ ਨਗਦ 1 ਕਰੋੜ 7 ਲੱਖ ਰੁਪਏ ਦੇ ਕਰੀਬ ਜਿਹੜਾ ਆ ਉਹ ਬਰਾਮਦ ਕੀਤਾ ਤੇ ਇਹਨਾਂ ਦੀ ਪਛਾਣ ਗਲੋਬਲ ਵੇ ਇਮੀਗ੍ਰੇਸ਼ਨ ਜਿਹੜੀ ਆ ਹੋਈ ਆ।
ਹੂੰ ਹੂੰ
ਇਹ ਅਮਿਤ ਮਲਹੋਤਰਾ ਤੇ ਵੀਨੂ ਮਲਹੋਤਰਾ, ਇਹ ਸਕੇ ਭੈਣ ਭਰਾ ਸੀਗੇ।
ਹੂੰ
ਇਹਨਾਂ ਦੋਵਾਂ ਨੂੰ ਫੜਿਆ ਪੁਲਿਸ ਨੇ ਤੇ ਉਹਨਾਂ ਨੇ ਪੁਲਿਸ ਨੇ ਦੱਸਿਆ ਕਿ ਇਹਨਾਂ ਨੇ ਕਰੋੜਾਂ ਰੁਪਏ ਦੀ ਲੋਕਾਂ ਨਾਲ ਠੱਗੀ ਮਾਰੀ ਆ। ਪਰ ਹੈਰਾਨੀ ਦੀ ਗੱਲ ਆ ਕਿ ਜਦੋਂ ਲੋਕ ਟੈਂਕੀਆਂ ਤੇ ਚੜ੍ਹਦੇ ਫਿਰ ਪੁਲਿਸ ਨੂੰ ਪਤਾ ਲੱਗਦਾ।
ਹੂੰ ਹੂੰ ਇਸ ਤਰ੍ਹਾਂ ਦੇ ਬਹੁਤ ਜਿਹੜੇ ਆ।
ਪੁਲਿਸ ਦਾ ਤੰਤਰ ਕੀ ਕਰ ਰਿਹਾ ਜਦੋਂ ਐਡੀ ਵੱਡੀ ਪੱਧਰ ਤੇ ਸਾਰਾ ਕੁਝ ਹੋ ਰਿਹਾ ਤੇ ਉਹਨਾਂ ਨੂੰ ਕਿਉਂ ਨਹੀਂ ਪਤਾ ਲੱਗਦਾ? ਤਾਂ ਮਤਲਬ ਪੁਲਿਸ ਜਿਹੜੀ ਆ ਕਿਤੇ ਨਾ ਕਿਤੇ ਆਪਣੇ ਕੰਮ ਦੇ ਵਿੱਚ ਜਾਂ ਤੇ ਉਹ ਅਸਫਲ ਆ, ਜਾਂ ਉਹਦੇ ਅਫਸਰ ਇੰਨੇ ਕਾਬਲ ਨਹੀਂ ਗੇ, ਤੇ ਜਾਂ ਫਿਰ ਉਹ ਜਾਣ ਬੁੱਝ ਕੇ ਉਹਨਾਂ ਨਾਲ ਮਿਲੀ ਹੋਈ ਆ।
ਹੂੰ ਜੀ। ਜ਼ਮੀਨ ਐਕਵਾਇਰ ਮਾਮਲੇ ਦੇ ਵਿੱਚ Punjab ਸਰਕਾਰ ਨੇ ਹਾਈ ਕੋਰਟ ਦੇ ਵਿੱਚ ਦਾਇਰ ਕੀਤਾ ਕਹਿੰਦੇ ਹਲਫਨਾਮਾ।
ਇਹ ਕਿਉਂਕਿ ਕੁਝ ਇੱਕ ਸੜਕਾਂ ਜਿਹੜੀਆਂ ਬਣਨੀਆਂ ਸੀ ਨੈਸ਼ਨਲ ਹਾਈਵੇ ਅਥਾਰਟੀ ਵੱਲੋਂ, ਇਹ ਸੈਂਟਰ ਵੱਲੋਂ ਧਮਕੀ ਆ ਰਹੀ ਸੀ ਕਿ Punjab ਵਿੱਚ ਜਿਹੜੀ ਜ਼ਮੀਨ ਐਕਵਾਇਰ ਕਰਨ ਨੂੰ ਬੜੇ ਪੰਗੇ ਪੈ ਰਹੇ ਆ, ਤੇ Punjab ਗੌਰਮੈਂਟ ਨੇ ਇੰਟਰਸਟ ਲੈ ਕੇ ਹੁਣ ਕਿਹਾ ਆ ਕਿ ਉਹਨਾਂ ਨੇ ਹੁਣ ਕੋਰਟ ਨੂੰ ਜਿਹੜਾ ਇੱਕ ਹਲਫਨਾਮਾ ਦਿੱਤਾ।
ਹੂੰ
ਉਹਨਾਂ ਨੇ ਕਿਹਾ ਕਿ ਜਿਹੜੀ ਦਿੱਲੀ ਕਟਰਾ ਅੰਮ੍ਰਿਤਸਰ ਐਕਸਪ੍ਰੈਸ ਵੇ ਆ ਉਹਦਾ ਮਲੇਰਕੋਟਲਾ, ਪਟਿਆਲਾ, ਸੰਗਰੂਰ, ਜਲੰਧਰ ਤੇ ਕਪੂਰਥਲਾ ਦੇ ਵਿੱਚ 100% ਜਿਹੜੀ ਜ਼ਮੀਨ ਆ ਉਹਦਾ ਅਸੀਂ ਕਬਜ਼ਾ ਦੇ ਦਿੱਤਾ ਆ।
ਹੂੰ
ਤੇ ਕੁਝ ਥਾਵਾਂ ਤੇ ਫਸਲ ਖੜੀ ਆ ਜ਼ਰੂਰ, ਜਿਉਂ ਹੀ ਫਸਲ ਕੱਟੀ ਜਾਂਦੀ ਆ ਉਹਦਾ ਕਬਜ਼ਾ ਵੀ ਜਿਹੜਾ ਦੇ ਦਿੱਤਾ ਜਾਊਗਾ।
ਹੂੰ
1 ਅਕਤੂਬਰ ਨੂੰ ਕਟਾਈ ਸ਼ੁਰੂ ਹੋ ਜਾਣੀ ਆ ਤੇ ਉਸ ਤੋਂ ਬਾਅਦ ਕਬਜ਼ਾ ਦੇ ਦਿੱਤਾ ਜਾਊਗਾ।
ਹੂੰ
Punjab ਸਰਕਾਰ ਕਾਫੀ ਸੀਰੀਅਸ ਹੈ ਇਸ ਮਾਮਲੇ 'ਚ ਕਿ ਜਿਹੜਾ ਸੜਕਾਂ ਦਾ 5200 ਕਰੋੜ ਰੁਪਏ ਦੇ ਪ੍ਰੋਜੈਕਟ ਆ ਉਹ ਕਿਤੇ ਰੁਕ ਨਾ ਜਾਣ।
ਹੂੰ ਹੂੰ
Punjab ਪਹਿਲਾਂ ਹੀ ਬੜੀ ਵੱਡੀ ਆਰਥਿਕ ਤੰਗੀ ਚੋਂ ਲੰਘ ਰਿਹਾ।
ਪੰਜਾਬੀ ਯੂਨੀਵਰਸਿਟੀ ਪਟਿਆਲਾ ਸਣੇ ਇੱਕ ਹੋਰ ਯੂਨੀਵਰਸਿਟੀ ਬਣੀ ਆ GST defaulter.
ਇਹ ਦੂਜੀ ਯੂਨੀਵਰਸਿਟੀ ਸਰਦਾਰ ਬੇਅੰਤ ਸਿੰਘ ਸਟੇਟ ਯੂਨੀਵਰਸਿਟੀ ਗੁਰਦਾਸਪੁਰ ਆ ਤੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਆ।
ਹੂੰ
ਇਹ GST ਦੀ ਡਿਫਾਲਟਰ ਹੋ ਰਹੀ ਆ ਤੇ ਕੈਗ ਦੀ ਰਿਪੋਰਟ 'ਚ ਇਹ ਖੁਲਾਸਾ ਹੋਇਆ। ਉਹਨਾਂ ਨੇ ਕਿਹਾ ਕਿ 2017 ਤੋਂ ਮਾਰਚ 2022 ਦੇ ਵਿਚਕਾਰ 5.31 ਕਰੋੜ ਰੁਪਏ ਦਾ GST ਨਹੀਂ ਭਰਿਆ ਇਹਨਾਂ ਯੂਨੀਵਰਸਿਟੀਆਂ ਨੇ। ਸੋ ਦੋਨੇ ਯੂਨੀਵਰਸਿਟੀਆਂ ਡਿਫਾਲਟਰ ਹੋ ਗਈਆਂ ਦੱਸੀਆਂ ਜਾਂਦੀਆਂ ਨੇ। Punjab ਗੌਰਮੈਂਟ ਨੂੰ ਮੈਨੂੰ ਯਾਦ ਹੈ ਕਿ ਜਦੋਂ ਪਹਿਲੇ ਵੀਸੀ ਸਾਹਿਬ ਹੁੰਦੇ ਸੀਗੇ, ਉਹਨਾਂ ਨੇ ਬੜੀ ਕੋਸ਼ਿਸ਼ ਕੀਤੀ ਸੀ, 800 ਕਰੋੜ ਰੁਪਈਆ ਮੰਗ ਰਹੇ ਸੀ। Punjab ਗੌਰਮੈਂਟ ਵੀ ਗੱਲਾਂ ਬਾਤਾਂ ਬਹੁਤ ਕਰਦੀ ਹੈ, ਪਰ ਇਹਨਾਂ ਯੂਨੀਵਰਸਿਟੀਆਂ ਨੂੰ ਆਪਣੇ ਹਾਲ ਤੇ ਛੱਡਿਆ ਹੋਇਆ ਕਿ ਤੁਸੀਂ ਆਪੇ ਹੀ ਪੈਸੇ ਕਮਾਓ, ਫੀਸਾਂ ਵਧਾਓ ਤੇ ਫੀਸਾਂ ਚੋਂ ਖਰਚੇ ਪੂਰੇ ਕਰੋ। ਸਾਰੇ ਪ੍ਰੋਜੈਕਟ ਬੰਦ ਹੋਏ ਪਏ ਆ, ਯੂਨੀਵਰਸਿਟੀਆਂ ਦਾ ਬੁਰਾ ਹਾਲ ਆ। ਸੋ ਇਸ ਬਾਰੇ ਭਗਵੰਤ ਮਾਨ ਦੀ ਸਰਕਾਰ ਨੂੰ, ਕਿਉਂਕਿ ਐਜੂਕੇਸ਼ਨ ਉਹਨਾਂ ਦਾ ਮੁੱਖ ਏਜੰਡਾ ਸੀ, ਇਹਦੇ ਵੱਲ ਹਾਇਰ ਐਜੂਕੇਸ਼ਨ ਵੱਲ ਧਿਆਨ ਦੇਣ ਦੀ ਬਹੁਤ ਲੋੜ ਆ।
ਵਿਧਾਨ ਸਭਾ ਕਮੇਟੀ ਹਿਮਾਚਲ ਪ੍ਰਦੇਸ਼ ਵਿਧਾਨ ਸਭਾ ਨੇ ਭੰਗ ਦੀ ਖੇਤੀ ਨੂੰ ਵੈਧ ਬਣਾਉਣ ਦੇ ਲਈ ਅਹਿਮ ਮਤਾ ਪਾਸ ਕੀਤਾ।
ਉੱਥੇ ਇੱਕ ਬਿੱਲ ਆਇਆ ਜੀ, ਜਿਹੜੇ ਉੱਥੋਂ ਦੇ ਮਾਲ ਮੰਤਰੀ ਸੀ ਉਹਨਾਂ ਨੇ ਪੇਸ਼ ਕੀਤਾ। ਉਹ ਕਹਿੰਦੇ ਅਸੀਂ ਕਮੇਟੀ ਬਣਾਈ ਸੀ, ਉਹਨੇ ਸਾਰੇ ਹਿਮਾਚਲ ਦਾ ਦੌਰਾ ਕੀਤਾ ਤੇ ਜਿਹੜੀ ਭੰਗ ਆ, ਜਿਹੜਾ ਅਸੀਂ ਕੱਲ੍ਹ ਪਰਸੋਂ ਵੀ ਖਬਰ ਕੀਤੀ ਸੀ ਕਿ ਸੜਕਾਂ ਕਿਨਾਰੇ ਭੰਗ ਆ ਤੇ ਕੋਰਟ ਨੇ ਦਖਲ ਦਿੱਤਾ ਆ, ਤੇ ਉਲਟਾ ਇਹ ਹੋ ਰਿਹਾ ਕਿ ਉਹ ਕਹਿੰਦੇ ਆ ਕਿ ਭੰਗ ਜਿਹੜੀ ਆ ਬੜੀਆਂ ਦਵਾਈਆਂ 'ਚ ਵਰਤੀ ਜਾਂਦੀ ਆ ਤੇ ਅਸੀਂ ਜਿਹੜੀ ਆ ਇਹਦੀ ਖੇਤੀ ਵਰਤੋਂ ਕਰਨ ਨੂੰ ਵੀ ਪਹਿਲ ਦੇਵਾਂਗੇ ਤੇ ਇਹਦੀ ਜਿਹੜੀ ਆ ਵਰਤੋਂ ਕਰ ਸਕਦੇ ਆ, ਉਹਦਾ ਮਤਾ ਪਾਸ ਕਰਤਾ ਹਿਮਾਚਲ ਨੇ।
ਜੀ, ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੀ ਅਗਵਾਈ ਵਾਲੀ Punjab ਸਰਕਾਰ ਨੇ ਆਪਣੇ ਕਾਰਜਕਾਲ ਦੇ ਮਹਿਜ਼ 30 ਮਹੀਨਿਆਂ ਦੇ ਵਿੱਚ ਹੀ ਕਹਿੰਦੇ 44,974 ਸਰਕਾਰੀ ਨੌਕਰੀਆਂ ਦੇ ਕੇ ਸੂਬੇ ਦੇ ਨੌਜਵਾਨਾਂ ਦਾ ਜੀਵਨ ਰੌਸ਼ਨ ਕਰ ਦਿੱਤਾ।
ਮੁੱਖ ਮੰਤਰੀ ਨੇ ਕਿਹਾ ਕਿ ਸਾਡੀ ਸਰਕਾਰ ਕੰਮ ਇਹ ਕਰਦੀ ਕਿ ਜਦੋਂ ਕੋਈ ਪੋਸਟ ਖਾਲੀ ਹੁੰਦੀ ਹੈ ਨਾਲ ਹੀ ਅਸਾਮੀ ਭਰ ਦਿੰਦੇ ਆ। ਉਹਨਾਂ ਨੇ ਕਿਹਾ ਕਿ ਅਸੀਂ ਇੱਕ ਬੜੀ ਠੋਸ ਵਿਧੀ ਬਣਾਈ ਹੋਈ ਆ ਜਿਹਦੇ ਕਰਕੇ ਹੁਣ ਤੱਕ 44,000 ਤੋਂ ਵੱਧ ਅਸੀਂ ਨਿਯੁਕਤੀਆਂ ਦਿੱਤੀਆਂ ਨੇ ਤੇ ਕਿਸੇ ਵੀ ਨਿਯੁਕਤੀ ਨੂੰ ਅਦਾਲਤ ਵਿੱਚ ਚੈਲੰਜ ਨਹੀਂ ਹੋਣ ਦਿੱਤਾ, ਕਿਉਂਕਿ ਅਸੀਂ ਕਰਦੇ ਹੀ ਬੜੀ ਟਰਾਂਸਪੇਰੈਂਟ ਤਰੀਕੇ ਨਾਲ ਆ, ਇੱਥੇ ਨਾ ਰਿਸ਼ਵਤ ਚੱਲਦੀ ਆ ਤੇ ਨਾ ਹੀ ਕੁਝ ਹੋਰ ਹੁੰਦਾ। ਤੇ ਭਗਵੰਤ ਮਾਨ ਨੇ ਕਿਹਾ ਕਿ ਸਾਡੇ ਵਾਸਤੇ ਬੜੀ ਮਾਣ ਦੀ ਗੱਲ ਆ ਕਿ ਅਸੀਂ ਨੌਜਵਾਨਾਂ ਦੀ ਯੋਗਤਾ ਦੇ ਆਧਾਰ ਤੇ ਨੌਕਰੀਆਂ ਜਿਹੜੀਆਂ ਉਹ ਦੇ ਰਹੇ ਆ, ਕਿਸੇ ਦੀ ਸਿਫਾਰਿਸ਼ ਨਹੀਂ ਮੰਨ ਰਹੇ ਤੇ ਨਾ ਹੀ ਕੋਈ ਕਿਸੇ ਤੇ ਪੈਸਾ ਧੇਲਾ ਚੱਲਣ ਦਿੰਦੇ ਆ। ਤੇ ਮੁੱਖ ਮੰਤਰੀ ਨੇ ਕਿਹਾ ਕਿ Punjab ਸਰਕਾਰ ਦੇ ਜਿਹੜੇ ਯਤਨ ਹੋ ਰਹੇ ਆ ਇਹਦੇ ਨਾਲ ਪ੍ਰਵਾਸ ਨੂੰ ਪੁੱਠਾ ਗੇੜਾ ਸ਼ੁਰੂ ਹੋ ਗਿਆ, ਜਿਹੜੀ ਉਹ ਗੱਲ ਬਾਰ-ਬਾਰ ਕਹਿੰਦੇ ਆ। ਉਹਨਾਂ ਕਿਹਾ ਕਿ ਜਿਹੜੇ ਸੂਬੇ ਦੇ ਨੌਜਵਾਨ ਆ ਉਹ ਵਿਦੇਸ਼ਾਂ 'ਚ ਜਾਣ ਦੀ ਬਜਾਏ ਹੁਣ ਇੱਥੇ ਰੁਜ਼ਗਾਰ ਹਾਸਲ ਕਰਨ ਨੂੰ ਤਰਜੀਹ ਦੇ ਰਹੇ ਆ। ਤੇ ਵੈਸੇ ਤਾਂ ਚੰਗੀ ਗੱਲ ਹੈ ਜੇ ਇਦਾਂ ਕਰ ਸਕਣ ਤਾਂ, ਪਰ ਅਜੇ ਇਹ ਗੱਲ ਜਿਹੜੀ ਆ ਇਹ ਦੂਰ ਦੀ ਕੌਡੀ ਲੱਗਦੀ ਆ, ਇਹ ਗੱਲ ਹੈ ਨਹੀਂ। ਤੇ ਉਹ ਕਹਿ ਰਹੇ, ਵੈਸੇ ਤਾਂ ਉਹ ਕਲੇਮ ਕਰਦੇ ਆ ਕਿ ਬਾਹਰਲੇ ਦੇਸ਼ਾਂ 'ਚ ਲੋਕ ਵਾਪਸ ਆ ਰਹੇ ਆ, ਜੇ ਇੰਨੇ ਹੀ ਵਾਪਸ ਆ ਰਹੇ ਹੁਣ ਤੇ ਇੱਥੇ 80,000 ਬੱਚੇ ਜਿਹੜੇ ਆ ਡਿਪੋਰਟ ਹੋਣ ਦਾ ਐਜੀਟੇਸ਼ਨ ਲੜ ਰਹੇ ਆ, ਉਹ ਬੜੇ ਆਰਾਮ ਨਾਲ Punjab ਚਲ ਜਾਣ ਤੇ ਉੱਥੇ ਜਾ ਕੇ ਆਪਣੀਆਂ ਨੌਕਰੀਆਂ ਪ੍ਰਾਪਤ ਕਰ ਲੈਣ। ਕਈ ਵਾਰ ਸਰਕਾਰਾਂ ਜਾਂ ਲੀਡਰ ਲੋਕ ਜਿਹੜੇ ਆ ਗੱਲਾਂ ਵਧਾ ਕੇ ਵੀ ਕਰਦੇ ਆ।
ਜੀ ਬਿਲਕੁਲ। ਸੋ ਬਹੁਤ ਧੰਨਵਾਦ ਵਿਸਤਾਰਤ ਚਰਚਾ ਦੇ ਵਾਸਤੇ। ਪ੍ਰੋਗਰਾਮ ਦਾ ਸਮਾਂ ਜਿਹੜਾ ਉਹ ਸਮਾਪਤ ਹੈ। ਸੋ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਸਾਨੂੰ ਫੀਡਬੈਕ ਦਿੰਦੇ ਰਹਿਣਾ, ਐਡਵਰਟਾਈਜ਼ਮੈਂਟ ਵਾਸਤੇ ਵੀ ਸਾਡੇ ਨਾਲ ਕੰਟੈਕਟ ਜ਼ਰੂਰ ਕਰਨਾ। ਸੋ ਫਿਰ ਹੋਵਾਂਗੇ ਹਾਜ਼ਰ, ਅੱਜ ਦੇ ਲਈ ਇੰਨਾ ਹੀ। ਬਹੁਤ ਧੰਨਵਾਦ, ਸਤਿ ਸ੍ਰੀ ਅਕਾਲ।
ਬਹੁਤ ਸ਼ੁਕਰੀਆ ਜੀ।